ਅੱਜ ਅਸੀਂ ਗੱਲ ਕਰਾਂਗੇ ਤਿਉਹਾਰਾਂ ਤੇ ਧਾਰਮਿਕ ਕਰਮਾਂ 'ਤੇ। ਇਹਨਾਂ ਨੂੰ ਬਣਨ ਦਾ ਕਾਰਨ ਕੀ ਸੀਗਾ, ਇਹਨਾਂ ਦੇ ਪਿੱਛੇ ਦਾ ਲੌਜਿਕ ਕੀ ਹੈ, ਉਹਨੂੰ ਖੋਜਣ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਸਮੂਹਕ ਤੌਰ 'ਤੇ ਤਿਉਹਾਰ, ਇਹ ਧਾਰਮਿਕ ਕਰਮ ਤੁਹਾਨੂੰ ਫਾਇਦਾ ਕਰਦੇ ਨੇ, ਜਿਹੜੇ ਸਿਰਫ ਅਫਵਾਹਾਂ ਬਣ ਕੇ ਰਹਿ ਗਏ ਨੇ। ਜ਼ਿੰਦਗੀ ਦੀ ਕਿੰਨੀ ਵੱਡੀ ਜ਼ਰੂਰਤ ਹੈ ਇਹ, ਅੱਜ ਅਸੀਂ ਇਹਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ। ਲੋਹੜੀ ਲੋਹੜੀ ਦਾ ਸੰਬੰਧ ਸਿੱਧਾ ਸਿੱਧਾ ਸਾਡੇ ਵਾਤਾਵਰਨ ਨਾਲ ਅਤੇ ਸਾਡੇ ਸਰੀਰ ਨਾਲ ਹੈ। ਹੋਰ ਇਹਦੇ ਅਧਿਆਤਮਿਕ ਬਹੁਤ ਫਾਇਦੇ ਵੀ ਨੇ ਅਤੇ ਅਸੀਂ ਪਰ ਅੱਜ ਜਿਹੜੇ ਸਰੀਰਕ ਤੌਰ 'ਤੇ ਫਾਇਦੇ ਸਾਨੂੰ ਹੋ ਸਕਦੇ ਨੇ, ਉਹਨਾਂ 'ਤੇ ਗੱਲ ਕਰਾਂਗੇ। ਹੋਲੀ ਦਾ ਤਿਉਹਾਰ ਜਿੱਥੇ ਹੋਰ ਕਈ ਜ਼ਿਆਦਾ ਫਾਇਦੇ ਕਰਦਾ, ਸਿੱਧਾ ਸਿੱਧਾ ਤੁਹਾਡੇ ਔਰੇ 'ਤੇ ਕੰਮ ਕਰਦਾ, ਉਸ 'ਤੇ ਅਸੀਂ ਚਰਚਾ ਕਰਾਂਗੇ। ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਸਾਹਿਬ ਦੇ ਟਾਈਮ ਜਿਹੜਾ ਨਾਰੀਅਲ ਰੱਖਿਆ ਜਾਂਦਾ ਸੀਗਾ, ਉਹ ਕਿਵੇਂ ਤੁਹਾਨੂੰ ਮਾਨਸਿਕ ਰੋਗਾਂ ਤੋਂ ਬਚਾਉਂਦਾ, ਕਿਵੇਂ ਤੁਹਾਡੀ ਆਤਮਿਕ ਸ਼ਕਤੀ ਵ ਵਧਾਉਂਦਾ, ਉਹਦੇ 'ਤੇ ਅੱਜ ਅਸੀਂ ਚਰਚਾ ਕਰਾਂਗੇ। ਅਤੇ ਹੋ ਸਕਿਆ ਤਾਂ ਦੀਵਾਲੀ 'ਤੇ ਵੀ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ, ਜੇ ਸਮਾਂ ਬਚਦਾ। ਤੇ ਹੁਣ ਅਸੀਂ ਗੱਲ ਕਰਦੇ ਹਾਂ ਲੋਹੜੀ ਦੀ। ਸਾਡੇ ਉੱਤਰ ਭਾਰਤ ਨੂੰ ਲੈ ਕੇ ਖਾਸ ਕਰਕੇ ਛੇ ਤਰ੍ਹਾਂ ਦਾ ਮੌਸਮ ਹੈ, ਔਰ ਜਦੋਂ ਅਸੀਂ ਜਿਸ ਦਿਨ ਲੋਹੜੀ ਦਾ ਤਿਉਹਾਰ ਮਨਾਉਂਦੇ ਹਾਂ, ਮਾਘੀ ਦਾ ਅਸੀਂ ਤਿਉਹਾਰ ਮਨਾਉਂਦੇ ਹਾਂ, ਅਤੇ ਅਸੀਂ ਮੂੰਗਫਲੀ ਔਰ ਤਿਲ ਜਿਹੜੇ ਨੇ ਉਹ ਲੋਹੜੀ 'ਚ ਮੱਥਾ ਟੇਕਦੇ ਹਾਂ। ਉਹਦਾ ਮਤਲਬ ਸਿੱਧੇ ਸਿੱਧੇ ਤੌਰ 'ਤੇ ਆਹ ਸੀਗਾ ਵੀ ਅੱਜ ਤੋਂ ਬਾਅਦ ਸਰੀਰ ਵਾਸਤੇ ਆਹ ਚੀਜ਼ ਗਲਤ ਹੈ, ਬੰਦ ਕਰ ਦੇਣੀ। ਜਿੰਨੀ ਅੱਗੇ ਰੁੱਤ ਬਦਲੇਗੀ, ਫਿਰ ਸਮਾਂ ਆਏਗਾ, ਉਨੀ ਦੇਰ ਵਾਸਤੇ ਹੁਣ ਅਸੀਂ ਇਹਨੂੰ ਬੰਦ ਰੱਖਾਂਗੇ। ਪਰ ਹੁੰਦਾ ਉਲਟਾ, ਉਹ ਚੀਜ਼ ਸਾਡੇ ਲੀਵਰ ਨੂੰ ਸਭ ਤੋਂ ਵੱਧ ਖਰਾਬ ਕਰਦੀ ਹੈ। ਮੈਂ ਪਿੱਛੇ ਜਿਹੇ ਇੱਕ ਡਾਕਟਰ ਸਾਹਿਬ ਦੀ ਇੰਟਰਵਿਊ ਸੁਣੀ ਸੀਗੀ, ਉਹ ਕਹਿੰਦਾ ਅੱਜ ਕੱਲ੍ਹ ਮੈਰਿਜ ਤੋਂ ਪਹਿਲਾਂ ਜੇ ਤੁਸੀਂ ਕੁਝ ਕੋਈ ਟੈਸਟ ਕਰਾਉਣਾ ਤਾਂ ਸਭ ਤੋਂ ਜ਼ਰੂਰੀ ਜਿਹੜਾ ਟੈਸਟ ਹੈਗਾ ਉਹ ਤੁਹਾਨੂੰ ਲੀਵਰ ਦਾ ਕਰਾਉਣਾ ਚਾਹੀਦਾ, ਵੀ ਕੀ ਮੁੰਡੇ ਦਾ ਲੀਵਰ, ਕੁੜੀ ਦਾ ਲੀਵਰ ਠੀਕ ਹੈ। ਜੇ ਉਹ ਅੱਸੀ ਤੱਕ ਫੈਟੀ ਹੈ ਅਤੇ ਉਹ ਦਸ ਪੰਦਰਾਂ ਸਾਲ ਬਾਅਦ ਬੜੇ ਖਤਰਨਾਕ ਰਿਜ਼ਲਟ ਦੇਵੇਗਾ। ਔਰ ਲੀਵਰ ਨੂੰ ਸਭ ਤੋਂ ਵੱਧ ਨੁਕਸਾਨ ਕਰਦੀ ਹੈ ਗਰਮ ਚੀਜ਼, ਜੇ ਤੁਸੀਂ ਲੋਹੜੀ ਤੋਂ ਬਾਅਦ ਵੀ ਇਹਨੂੰ ਖਾਂਦੇ ਹੋ। ਫਿਰ ਸਾਰੀ ਰਾਤ ਅਸੀਂ ਗਰਮ ਖਾਇਆ ਹੁੰਦਾ ਸੀਗਾ ਔਰ ਸੁਬਾਹ ਅਸੀਂ ਦਹੀਂ ਚਾਵਲ ਲੈਂਦੇ ਹਾਂ। ਜਦੋਂ ਵੀ ਸਾ ਸਾਡੇ ਪੇਟ ਦੀ ਕਿਤੇ ਗਰਮੀ ਵੱਧ ਜਾਂਦੀ ਹੈ ਅਤੇ ਫਿਰ ਸਾਨੂੰ ਡਾਕਟਰੀ ਸਲਾਹ ਵੀ ਆਹ ਮਿਲਦੀ ਹੈ ਵੀ ਤੁਸੀਂ ਦਹੀਂ ਚਾਵਲ ਖਾਓ।
ਲੋਹੜੀ ਦਾ ਸਿੱਧਾ ਸਿੱਧਾ ਤਿਉਹਾਰ ਇਸ ਤਰ੍ਹਾਂ ਮੌਸਮ ਔਰ ਸਾਡੇ ਸਰੀਰ ਨਾਲ ਸੀ ਵੀ ਆਹ ਚੀਜ਼ ਅਸੀਂ ਸਮੂਹਕ ਤੌਰ 'ਤੇ ਬੰਦ ਕਰ ਦਈਏ। ਹੁਣ ਉਹ ਪਰਸਨ ਕਿਸੇ ਵੀ ਜਾਤ, ਮਜ਼ਹਬ, ਧਰਮ ਦਾ, ਕਿਸੇ ਪਾ ਪਾਰਟੀ ਦਾ, ਕੁਛ ਵੀ ਹੈ, ਜਿਹੜਾ ਇਹਨੂੰ ਮੰਨ ਲੈਂਦਾ ਉਹਨੂੰ ਸਰੀਰਕ ਤੌਰ 'ਤੇ ਬੜੇ ਵੱਡੇ ਫਾਇਦੇ ਹੁੰਦੇ ਨੇ। ਉਹ ਲੀਵਰ ਨੂੰ ਡੈਮੇਜ ਹੋਣ ਤੋਂ ਬਚਾਅ ਕਰ ਲੈਂਦਾ। ਇਹ ਮਤਲਬ ਸੀਗਾ ਲੋਹੜੀ ਦਾ ਸਰੀਰਕ ਤੌਰ 'ਤੇ, ਜਿਹੜਾ ਸਾਨੂੰ ਸਮੂਹਕ ਤੌਰ 'ਤੇ ਹੀ ਫਾਇਦਾ ਕਰਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਿਸ ਜਾਤ, ਮਜ਼ਹਬ, ਧਰਮ ਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਹੋਲੀ ਦੀ। ਮੇਰੇ ਉਸਤਾਦ, ਮੇਰੇ ਗੁਰੂ ਸਵਾਮੀ ਆਨੰਦ ਸਰਸਵਤੀ ਜੀ ਔਰੇ 'ਤੇ ਬਹੁਤ ਜ਼ਿਆਦਾ ਕੰਮ ਕਰਦੇ ਸੀਗੇ ਔਰ ਉਹ ਇਹ ਕਹਿੰਦੇ ਸੀਗੇ ਕਿ ਜੇ ਹੋ ਸਕੇ ਤਾਂ ਇਹਦਾ ਇੱਕ ਕਲੀਨਿਕ ਟਾਈਪ ਤੁਹਾਨੂੰ ਇੱਕ ਸੈਂਟਰ ਜ਼ਰੂਰ ਚਲਾਉਣਾ ਚਾਹੀਦਾ। ਮੈਂ ਕੁਛ ਤਜਰਬੇ ਉਹਨਾਂ ਦੇ ਅੱਖੀਂ ਦੇਖੇ ਨੇ। ਬੜੀ ਤਰ੍ਹਾਂ ਨਾਲ ਕਿਸੇ ਦਾ ਮਣੀਪੁਰ ਚੱਕਰ, ਕਿਸੇ ਦਾ ਮੂਲਾਧਾਰ ਚੱਕਰ ਬੜੇ ਬੁਰੇ ਤਰੀਕੇ ਨਾਲ ਡਿਸਟਰਬ ਦੇਖਿਆ ਮੈਂ, ਔਰ ਬਿਨਾਂ ਕਿਸੇ ਮੈਡੀਟੇਸ਼ਨ ਦੇ, ਬਿਨਾਂ ਕਿਸੇ ਕਾਉਂਸਲਿੰਗ ਦੇ, ਛੋਟੇ ਛੋਟੇ ਉਪਾਏ ਨਾਲ ਮੈਨੂੰ ਠੀਕ ਹੁੰਦਾ ਦੇਖਿਆ। ਮੂਲਾਧਾਰ ਚੱਕਰ ਵਾਸਤੇ ਅੱਜ ਵੀ ਮੈਂ ਬਾਹਰ ਵੀ ਦੇਖਦਾ, ਜੇ ਕੋਈ ਔਰੇ ਦੇ ਉੱਪਰ ਕੋਈ ਅੱਛੀ ਸਮਝ ਰੱਖਣ ਵਾਲੇ ਲੋਕ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਅੱਛੀ ਸਮਝ ਰੱਖਦੇ ਆ ਔਰੇ ਬਾਰੇ, ਉਹ ਮੂਲਾਧਾਰ ਚੱਕਰ ਦਾ ਗੁਲਾਬ ਦੇ ਫੁੱਲ ਨਾਲ ਇਲਾਜ ਕਰਦੇ ਆ, ਗੁਲਾਲ ਨਾਲ। ਇਹ ਸਾਡੀ ਮੇਨ ਐਨਰਜੀ ਹੈ ਅਤੇ ਔਰ ਇਹਦਾ ਲਾਲ ਰੰਗ ਨਾਲ ਸੰਬੰਧ ਆ। ਇੱਕ ਹਾਰਟ ਚੱਕਰ ਹੈ। ਕਿਸੇ ਵੀ ਔਰਤ ਨੂੰ ਮੈਂ ਦੇਖਿਆ ਜਦੋਂ ਕਿਸੇ ਕਾਫੀ ਜ਼ਿਆਦਾ ਇਸ ਤਰ੍ਹਾਂ ਦੀਆਂ ਲੇਡੀਜ਼ ਆਉਂਦੀਆਂ ਸੀਗੀਆਂ ਜਿਨ੍ਹਾਂ ਨੂੰ ਮਾਨਸਿਕ ਤੌਰ 'ਤੇ ਦਿੱਕਤ ਬਹੁਤ ਜਲਦੀ ਹੋ ਜਾਂਦੀ ਹੈ, ਔਰ ਇਹਦੀ ਵਜ੍ਹਾ ਹੁੰਦੀ ਹੈ ਉਹਦਾ ਭਾਵੁਕ ਹੋਣਾ, ਔਰ ਉਹਦੇ ਵਾਸਤੇ ਉਹ ਦਰਖਤਾਂ ਦੇ ਪੱਤਿਆਂ ਦਾ ਹਰਾ ਰੰਗ ਯੂਜ਼ ਕਰਦੇ ਸੀਗੇ ਅਤੇ ਉਹ ਬੜੇ ਕਮਾਲ ਦੀ ਉਹਨਾਂ ਦੀ ਥਿਊਰੀ ਸੀਗੀ ਹਰ ਚੱਕਰਾਂ ਵਾਸਤੇ। ਕਦੇ ਸਮਾਂ ਮਿਲਿਆ ਉਸ 'ਤੇ ਲੰਬੀ ਗੱਲ ਕਰਾਂਗੇ। ਹੋਲੀ ਦੇ ਤਿਉਹਾਰ 'ਤੇ ਅਸੀਂ ਵੱਧ ਤੋਂ ਵੱਧ ਗੁਲਾਲ ਜਦੋਂ ਪਿਚਕਾਰੀ 'ਚ ਭਰ ਕੇ ਸਾਰਾ ਦਿਨ ਉਹਦੇ ਨਾਲ ਖੇਡਦੇ ਹਾਂ ਅਤੇ ਸਾਡੇ ਔਰੇ ਦੇ ਜਿਹੜਾ ਮਤਲਬ ਸਾਡਾ ਮੂਲਾਧਾਰ ਚੱਕਰ ਹੈ, ਉਹਦੀ ਜਿਹੜੀ ਰੈੱਡ ਐਨਰਜੀ ਹੈ ਉਹ ਇੰਨੀ ਕੁ ਚਾਰਜ ਹੋ ਜਾਂਦੀ ਹੈ ਵੀ ਸਾਰਾ ਸਾਲ ਅਸੀਂ ਉਹਦੇ ਨਾਲ ਉਤਸ਼ਾਹਿਤ ਰਹਿੰਦੇ ਹਾਂ। ਉਹ ਤਿਉਹਾਰ ਸਾਨੂੰ ਉਤਸ਼ਾਹ ਨਾਲ ਭਰਦਾ। ਹੁਣ ਉਹ ਬੰਦਾ ਕਿਸੇ ਵੀ ਜਾਤ, ਮਜ਼ਹਬ, ਧਰਮ ਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਿਉਂਕਿ ਜੇ ਹੋਲੀ ਬਾਰੇ ਹੋਰ ਥੋੜ੍ਹੀ ਡਿਟੇਲ ਨਾਲ ਦੱਸਿਆ ਜਾਏ, ਉਹ ਗੁਲਾਲ ਤੁਹਾਨੂੰ ਫਾਇਦਾ ਕਰਦਾ ਕਿਵੇਂ ਹੈ, ਸੁੱਕਾ ਵੀ ਕਰਦਾ ਔਰ ਪਿਚਕਾਰੀ 'ਚ ਭਰ ਕੇ ਵੀ ਭਰਦਾ ਕਰਦਾ। ਪਰ ਉਹਦੀ ਜਗ੍ਹਾ ਜੇ ਤੁਸੀਂ ਕਾਲੇ ਰੰਗ ਦਾ, ਕਿਉਂਕਿ ਇਹਨਾਂ ਦਿਨਾਂ ਦਾ ਬੜਾ ਖਾਸ ਮਤਲਬ ਹੈ, ਜਿਹੜਾ ਤਿਉਹਾਰ ਦਾ ਦਿਨ ਹੈ ਉਸ 'ਤੇ ਉਸ 'ਤੇ ਵੀ ਬੜੀ ਲੰਬੀ ਚਰਚਾ ਹੋ ਸਕਦੀ ਹੈ। ਉਹ ਖਾਸ ਦਿਨ ਬਣਾਏ ਗਏ, ਜਿਵੇਂ ਸਰੀਰ ਵਾਸਤੇ ਇੱਕ ਮੌਸਮ ਨੂੰ ਲੈ ਕੇ ਲੋਹੜੀ ਬਣਿਆ, ਐਵੇਂ ਜਿਹੜਾ ਹੋਲੀ ਦਾ ਤਿਉਹਾਰ ਹੈ ਇਹ ਇੱਕ ਬੜਾ ਖਾਸ ਦਿਨ ਹੈ। ਇਹਦੇ ਹੋਰ ਅਧਿਆਤਮਕ ਬਹੁਤ ਜ਼ਿਆਦਾ ਫਾਇਦੇ ਹੈ, ਉਹਦੇ 'ਤੇ ਅਸੀਂ ਗੱਲ ਨਹੀਂ ਕਰਦੇ, ਅਸੀਂ ਸਥੂਲ ਸਰੀਰ ਦੀ ਗੱਲ ਕਰ ਰਹੇ ਹਾਂ, ਸਿੱਧਾ ਸਿੱਧਾ ਸਾਨੂੰ ਕਿਵੇਂ ਫਾਇਦਾ ਹੋਏ ਅਤੇ ਸਿੱਧਾ ਸਿੱਧਾ ਸਾਡੇ ਔਰੇ ਨੂੰ ਇਹ ਚਾਰਜ ਕਰਦਾ ਔਰ ਇੱਕ ਦਿਨ ਇੰਨਾ ਚਾਰਜ ਕਰ ਲੈਂਦਾ। ਜੇ ਤੁਸੀਂ ਹੋਲੀ ਚੱਜ ਨਾਲ ਖੇਡਦੇ ਹੋ, ਚੱਜ ਨਾਲ ਤੁਸੀਂ ਇਹਨੂੰ ਮਨਾਉਂਦੇ ਹੋ, ਅਤੇ ਤੁਸੀਂ ਸਾਰੇ ਸਾਲ ਵਾਸਤੇ ਚਾਰਜ ਹੋ ਜਾਂਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇ ਅੰਦਰ ਨਾਰੀਅਲ ਰੱਖਿਆ ਜਾਂਦਾ ਸੀਗਾ, ਜਿਹਨੂੰ ਪ੍ਰਸ਼ਾਦ ਸਰੂਪ ਬਾਅਦ 'ਚ ਵਰਤਾਇਆ ਜਾਂਦਾ ਸੀ। ਔਰ ਮੈਨੂੰ ਕਾਰਨ ਸਮਝ ਨਹੀਂ ਆਇਆ ਵੀ ਉਹਨਾਂ ਲੋਕਾਂ ਦੀ ਸ਼ਰਧਾ ਵੱਡੀ ਸੀਗੀ ਜਿਹੜੇ ਉਹਨੂੰ ਕਰਦੇ ਸੀਗੇ, ਉਹਨਾਂ ਤਰਕਾਂ ਨੂੰ ਖੋਜਣ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਹੋ ਸਕਦਾ ਕਿਸੇ ਦੇ ਸ਼ਰਧਾ ਨੂੰ ਲੈ ਕੇ ਹੀ ਸਵਾਲ ਉੱਠਿਆ ਹੋਵੇ ਮਨ 'ਚ ਵੀ ਇਹ ਚੀਜ਼ ਦਾ ਕੀ ਕਾਰਨ ਹੈ, ਜੇ ਕਾਰਨ ਨਹੀਂ ਪਤਾ ਤਾਂ ਬੰਦ ਕਰ ਦਿਓ। ਪਰ ਅੱਜ ਜਦੋਂ ਦੁਨੀਆ ਪਾਣੀ ਦੀ ਅਯੋਗਤਾ ਨੂੰ ਇੰਨਾ ਸਮਝਦੀ ਹੈ, ਇੰਨਾ ਜਾਣਦੀ ਹੈ, ਤੁਸੀਂ ਖੁਦ ਰਿਸਰਚ ਕਰ ਸਕਦੇ ਹੋ, ਖੁਦ ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਨੂੰ ਕੀ ਕੀ ਫਾਇਦੇ ਕਰਦਾ। ਸਿੱਧਾ ਪੀਣ ਨਾਲ ਨਹੀਂ, ਪਾਣੀ ਤੁਹਾਡੀਆਂ ਭਾਵਨਾਵਾਂ ਕਬੂਲਦਾ, ਹੋਰ ਬੜੀ ਤਰ੍ਹਾਂ ਦੇ ਫਾਇਦੇ ਨੇ। ਅਤੇ ਨਾਰੀਅਲ ਜਿਹੜਾ ਇਹਨੂੰ ਹਰ ਧਰਮ ਦੇ ਵਿੱਚ ਇੱਕ ਖਾਸ ਸਥਾਨ ਮਿਲਿਆ। ਕੁਦਰਤ ਨੇ ਜਦੋਂ ਇਹਨੂੰ ਤਿਆਰ ਕੀਤਾ ਅਤੇ ਇੱਕ ਨੋਰਮਲ ਬੰਦੇ ਦੀ ਚੇਤਨਾ ਤੋਂ ਦੂਰ ਰੱਖਿਆ, ਕਿਉਂਕਿ ਨੋਰਮਲ ਬੰਦੇ ਦਾ ਔਰਾ ਜਿਹੜਾ ਉਹ ਢਾਈ ਕੁ ਫੁੱਟ ਤੱਕ ਹੁੰਦਾ, ਬੜੀ ਦੂਰ ਰੱਖ ਕੇ ਇਹਨੂੰ ਤਿਆਰ ਕਰਿਆ। ਇਹਦੇ ਅੰਦਰ ਜਿਹੜਾ ਪਾਣੀ ਹੈ ਉਹ ਇੱਕ ਬੜੀ ਖਾਸ ਵਿਧੀ ਨਾਲ ਕੁਦਰਤ ਨੇ ਤਿਆਰ ਕਰਿਆ ਔਰ ਇੱਕ ਖਾਸ ਵਿਧੀ ਨਾਲ ਜਦੋਂ ਉਹ ਜਲ ਤਿਆਰ ਹੋ ਗਿਆ, ਉਹ ਜਿਹੜੀ ਖਾਲੀ ਜਗ੍ਹਾ ਤਿਆਰ ਹੋ ਗਈ, ਉਹ ਜਿਹੜੀ ਜਗ੍ਹਾ ਖਾਲੀ ਹੋਈ ਹੈ, ਆਹ ਸਮਝ ਲਓ ਵੀ ਉਹਦਾ ਹੌਲੀ ਹੌਲੀ ਇਸ਼ਨਾਨ ਹੋਇਆ, ਉਹ ਇੰਨੀ ਪਾਕ ਪਵਿੱਤਰ ਉਹ ਔਰਾ ਹੋ ਗਿਆ ਕਿ ਜਿਹਦੇ ਜਿੰਨਾ ਮੈਨੂੰ ਕੋਈ ਪ੍ਰਿਥਵੀ 'ਤੇ ਸਟਰੋਂਗ ਫਲ ਨਹੀਂ ਲੱਗਦਾ। ਔਰ ਅੱਜ ਤੇ ਉਪਕਰਨ ਵੀ ਹੈ, ਅੱਜ ਤੇ ਬੜੀਆਂ ਐਸੀਆਂ ਚੀਜ਼ਾਂ ਹੈ ਜਿਨ੍ਹਾਂ ਨਾਲ ਅਸੀਂ ਚੈੱਕ ਕਰ ਸਕਦੇ ਹਾਂ ਵੀ ਹੋਰ ਇਹਦੇ ਕੀ ਫਾਇਦੇ ਆ। ਉਹਨੂੰ ਜਦੋਂ ਰੱਖਿਆ ਜਾਂਦਾ ਸੀ, ਹੁਣ ਤੁਹਾਡੇ ਅੰਦਰ ਸ਼ਰਧਾ ਘੱਟ ਹੈ, ਤੁਸੀਂ ਕੁਝ ਜਲ ਨੂੰ ਚਾਰਜਡ ਕਰਕੇ ਪੀ ਵੀ ਰਹੇ ਹੋ, ਪਰ ਉਹਦੇ ਬੜੇ ਹੋਰ ਕਾਰਨ ਹੋ ਸਕਦੇ ਆ ਵੀ ਉਹ ਤੁਹਾਡੇ 'ਤੇ ਅਸਰ ਨਾ ਕਰੇ। ਪਰ ਜਿੱਥੋਂ ਭਾਸ਼ਾ ਬਣਨੀ ਸਟਾਰਟ ਹੁੰਦੀ ਹੈ, ਜਿੱਥੋਂ ਵਿਚਾਰ ਚੱਲਣੇ ਸ਼ੁਰੂ ਹੁੰਦੇ ਨੇ, ਅਸੀਂ ਕਹਿੰਦੇ ਹਾਂ ਧੁਰ ਦੀ ਬਾਣੀ।
ਜੋ ਕੁਝ ਵੀ ਇਨਸਾਨੀ ਸਮਾਜ ਵਿੱਚ ਬੋਲਿਆ ਜਾ ਸਕਦਾ, ਸਮਝਿਆ ਜਾ ਸਕਦਾ, ਉਹ ਸਾਰਾ ਕੁਝ ਹੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਇਸ ਕਰਕੇ ਅਸੀਂ ਧੁਰ ਦੀ ਬਾਣੀ ਕਹਿੰਦੇ ਹਾਂ। ਔਰ ਉਸ ਬਾਣੀ ਦਾ ਸੰਪੂਰਨ ਜਾਪ, ਉਸ ਤੋਂ ਬਾਅਦ ਅਸੀਂ ਇੱਕ ਹੋਰ ਵੀ ਪ੍ਰਯੋਗ ਕਰਦੇ ਹਾਂ ਛੋਟਾ ਜਿਹਾ, ਚਾਰ ਯੁੱਗਾਂ ਦੀ ਸ਼ਕਤੀ ਨਾਲ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਪਹਿਲੀ ਵਾਰ ਦੀ ਕੋਈ ਗਿਆਰ੍ਹਵੀਂ, ਦਸਵੀਂ ਗਿਆਰ੍ਹਵੀਂ ਪੌੜੀ ਹੈ ਵੀ ਵਾਹਿਗੁਰੂ ਗੁਰਮੰਤਰ ਸਾਹਿਬ ਦੀ ਉਤਪਤੀ ਕਿੱਦਾਂ ਹੋਈ, ਕਿਵੇਂ ਮਹਾਰਾਜ ਨੇ ਇਹਦੀ ਸਿਰਜਣਾ ਕੀਤੀ। ਚਾਰ ਯੁੱਗਾਂ ਦੀ ਜਿਹੜੀ ਐਨਰਜੀ ਹੈ, ਚਾਰ ਯੁੱਗਾਂ ਦੀ ਜਿਹੜੀ ਸ਼ਕਤੀ ਹੈ, ਉਹ ਵਾਹਿਗੁਰੂ ਗੁਰਮੰਤਰ 'ਚ ਮਹਾਰਾਜ ਨੇ ਇਕੱਠੀ ਕਰੀ, ਤਾਂ ਕਿ ਜਿੰਨਾ ਵੀ ਸੁਖਾਲੇ ਤੋਂ ਸੁਖਾਲਾ, ਸੌਖੇ ਤੋਂ ਸੌਖਾ ਇਨਸਾਨ ਉਸ ਜਗ੍ਹਾ ਉਹ ਤੱਕ ਜਾ ਸਕੇ, ਉਹ ਉਚਾਈ ਨੂੰ ਪਾ ਸਕੇ ਜਿਹਦਾ ਉਹ ਹੱਕਦਾਰ ਹੈ। ਅਤੇ ਜਦੋਂ ਅਸੀਂ ਉਹਦੇ ਵੀ ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕੱਤੀ ਹਜ਼ਾਰ, ਉਹ ਅਲੱਗ-ਅਲੱਗ ਰੋਗ ਦੇ ਹਿਸਾਬ ਨਾਲ ਮਤਲਬ ਉਸ 'ਤੇ ਅਸੀਂ ਆਈਡੀਆ ਲਾ ਸਕਦੇ ਹਾਂ ਵੀ ਕਿੰਨਾ ਉਹਨੂੰ ਕਰਨਾ ਚਾਹੀਦਾ ਘੱਟੋ ਘੱਟ। ਅਤੇ ਉਹ ਫਿਰ ਨਾਰੀਅਲ ਦਾ ਪਾਣੀ ਇੱਕ ਬਹੁਤ ਵੱਡੀ ਦਵਾਈ ਹੋ ਜਾਂਦਾ ਕਿਸੇ ਲਾ ਇਲਾਜ ਬਿਮਾਰੀ ਵਾਸਤੇ, ਕਿਸੇ ਸਧਾਰਨ ਬਚਪਨ ਵਾਸਤੇ ਜਿਹਨੂੰ ਅਸੀਂ ਚਾਹੁੰਦੇ ਹਾਂ ਉਹ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋ ਪਾ ਰਿਹਾ, ਉਹਦੇ ਵਾਸਤੇ ਬੜੀ ਉੱਚੀ ਇੱਕ ਸਟੇਜ ਹਾਸਲ ਕਰਨ ਵਿੱਚ ਮਦਦ ਕਰਦਾ ਇਹ ਨਾਰੀਅਲ ਦਾ ਪਾਣੀ। ਪਿੱਛੇ ਦਾ ਤਰਕ ਸੀਗਾ, ਆਹ ਕਾਰਨ ਸੀਗੇ। ਹੋਰ ਕਈ ਕਾਰਨ ਹੈਗੇ ਆ, ਸੂਖਸ਼ਮ ਕਈ ਕਾਰਨ ਹੈ ਜਿਨ੍ਹਾਂ 'ਤੇ ਅਸੀਂ ਚਰਚਾ ਨਹੀਂ ਕਰੀ, ਅਤੇ ਕੋਸ਼ਿਸ਼ ਕਰਾਂਗੇ ਜੇ ਤੁਸੀਂ ਇਹਨੂੰ ਸੁਣਦੇ ਹੋ ਤਾਂ ਅਸੀਂ ਉਹਨਾਂ 'ਤੇ ਵੀ ਚਰਚਾ ਕਰਾਂਗੇ। ਹੋਰ ਜਿੰਨੇ ਤਿਉਹਾਰ ਹੈ, ਇੱਥੋਂ ਤੱਕ ਕਿ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਹਾਂ ਉਹਨਾਂ ਦਾ ਵੀ ਬਹੁਤ ਵੱਡਾ ਮਤਲਬ ਹੈ। ਹਰ ਚੀਜ਼ ਜਦੋਂ ਧਰਮ ਬਣਾਉਂਦਾ ਤਾਂ ਉਹ ਲੋਜੀਕਲੀ ਹੀ ਹੁੰਦੀ ਹੈ। ਹਾਲਾਂਕਿ ਸਾਡੀਆਂ ਜਿੰਨੀਆਂ ਸੋਸ਼ਲ ਮਾਨਤਾਵਾਂ ਨੇ ਜਾਂ ਸਾਡਾ ਸੋਸ਼ਲ ਸਰਕਲ ਹੈ, ਮੈਂ ਮੰਨਦਾ ਵੀ ਉਹਦਾ ਤਰਕ ਨਾਲ ਕੋਈ ਬਾਹਲਾ ਵੱਡਾ ਲੈਣਾ ਦੇਣਾ ਨਹੀਂ ਹੁੰਦਾ, ਕਿਉਂਕਿ ਬਾਹਰ ਮੁਖੀ ਅਤੇ ਅੰਤਰਮੁਖੀ ਦੋ ਤਰ੍ਹਾਂ ਦੇ ਸੁਭਾਅ ਨੇ।
ਕਲਾ ਜਿਹੜੀ ਹੈ ਉਹਦੇ ਵਿੱਚ ਟੈਕਨੀਕ 'ਤੇ ਧਿਆਨ ਦੇਣ ਤੋਂ ਜ਼ਿਆਦਾ ਲੈਅ 'ਤੇ ਧਿਆਨ ਦੇਣਾ ਪੈਂਦਾ। ਤੁਹਾਡੇ ਮਤਲਬ ਅੰਦਰ ਦੀ ਜੱਜਮੈਂਟ, ਤੁਹਾਡਾ ਜੁੜਾਵ ਕਿੰਨਾ ਜ਼ਿਆਦਾ, ਉਹ ਚੀਜ਼ ਵੱਡੀ ਹੈ। ਅਸੀਂ ਇਹ ਨਾਰੀਅਲ 'ਤੇ ਕਾਫੀ ਫੋਨ ਆਉਂਦੇ ਆ, ਕਾਫੀ ਮਿੱਤਰਾਂ ਨਾਲ ਗੱਲ ਹੁੰਦੀ ਹੈ, ਸਹਿਯੋਗੀਆਂ ਨਾਲ, ਦੋਸਤਾਂ ਨਾਲ, ਅਤੇ ਮੈਨੂੰ ਲੱਗਦਾ ਇਹਦੇ ਬਹੁਤ ਅੱਛੇ ਜਿਹੜੇ ਰਿਜ਼ਲਟ ਆ ਅਸੀਂ ਲਏ ਆ। ਦੁਨੀਆ 'ਤੇ ਕੋਈ ਵੀ ਚੀਜ਼ ਸੌ ਪਰਸੈਂਟ ਨਹੀਂ ਹੁੰਦੀ, ਇਹ ਮੈਂ ਮੰਨਦਾ ਹਾਂ, ਔਰ ਦੁਨੀਆ 'ਤੇ ਇੱਕ ਓਰੀਜਨਲ ਚੀਜ਼ ਦੇ ਬੜੇ ਜ਼ਿਆਦਾ ਡੁਪਲੀਕੇਟ ਵਰਜ਼ਨ ਵੀ ਹੁੰਦੇ ਨੇ, ਇਹ ਵੀ ਮੈਂ ਮੰਨਦਾ ਹਾਂ। ਪਰ ਫਿਰ ਵੀ ਕਿਤੇ ਕਿਸੇ ਭੁਲੇਖੇ ਦੇ ਵਿੱਚ ਕੋਈ ਓਰੀਜਨਲ ਚੀਜ਼ ਤੁਹਾਡੇ ਹੱਥ 'ਚੋਂ ਛੁੱਟ ਨਾ ਜਾਏ, ਇਸ ਵਾਸਤੇ ਜੇ ਕੋਈ ਧਾਰਮਿਕ ਰੀਤ ਤਿਉਹਾਰ ਦਾ ਤੁਹਾਨੂੰ ਪਤਾ ਲੱਗਦਾ ਤਾਂ ਉਹਨੂੰ ਥੋੜ੍ਹੀ ਹੋਸ਼ ਨਾਲ ਮਨਾ ਕੇ ਦੇਖ ਲਓ। ਜੇ ਤੁਹਾਨੂੰ ਲੱਗੇ ਵੀ ਉਹ ਠੀਕ ਨਹੀਂ ਸੀ ਤਾਂ ਛੱਡ ਦਿਓ। ਵੈਸੇ ਵੀ ਅਸੀਂ ਅਸੀਂ ਜ਼ਿੰਦਗੀ 'ਚ ਮਤਲਬ ਬਹੁਤ ਜਿਹੜਾ ਟਾਈਮ ਹੈ ਖਰਾਬ ਕਰਦੇ ਹਾਂ, ਇੱਕ ਅੱਛੀ ਚੀਜ਼ ਨੂੰ ਜਾਣਨ ਵਾਸਤੇ ਜੇ ਤੁਸੀਂ ਸਮਾਂ ਲਾਉਂਦੇ ਹੋ ਤਾਂ ਉਹ ਬੜੀ ਵੱਡੀ ਗੱਲ ਹੋ ਜਾਂਦੀ ਹੈ। ਜਦੋਂ ਬਹੁਤ ਜ਼ਿਆਦਾ ਫੋਨ ਆਉਂਦੇ ਸੀਗੇ, ਹਾਲਾਂਕਿ ਮੈਂ ਬੜੀ ਡਿਟੇਲ ਨਾਲ ਗੱਲ ਕਰਦਾ ਸੀ, ਮੈਂ ਇਹ ਦੱਸਿਆ ਹੀ ਹੈ ਵੀ ਇਹ ਨਾਰੀਅਲ ਕਿਸ ਤਰ੍ਹਾਂ ਬਣਦਾ, ਔਰ ਇਹ 'ਤੇ ਕੁਝ ਐਸੀਆਂ ਇੱਕ ਦੋ ਚੀਜ਼ਾਂ ਨੇ ਜਾਂ ਨਾਰੀਅਲ ਬਾਰੇ ਮਤਲਬ ਕੁਛ ਜਗ੍ਹਾ ਤੋਂ ਬੜੀ ਖਿੱਚ ਆਉਂਦੀ ਸੀਗੀ ਵੀ ਸਾਡੇ ਕੋਲ ਟਾਈਮ ਨਹੀਂ, ਸਾਨੂੰ ਪਤਾ ਨਹੀਂ, ਤੁਸੀਂ ਕਿਸ ਤਰ੍ਹਾਂ ਵੀ ਕਰੋ, ਇਹ ਸਾਨੂੰ ਅਰੇਂਜ ਕਰਵਾ ਦਿਓ। ਅਤੇ ਫਿਰ ਸਾਡੇ ਇੱਕ ਸਹਿਯੋਗੀ ਹੈ, ਸਾਡੇ ਗਰੁੱਪ ਮੈਂਬਰ ਹੈ ਹਰਪ੍ਰੀਤ ਕੌਰ, ਅਤੇ ਅਸੀਂ ਉਹਨਾਂ ਨਾਲ ਗੱਲ ਕਰੀ ਅਤੇ ਕੋਸ਼ਿਸ਼ ਕਰੀ। ਅੱਜ ਕੱਲ੍ਹ ਇਹ ਨਾਰੀਅਲ ਹੈ ਜਾਂ ਔਰੇ 'ਤੇ ਇੱਕ ਦੋ ਹੋਰ ਚੀਜ਼ਾਂ ਹੈ ਜਿਹੜੀਆਂ ਤੁਸੀਂ ਕਿਸੇ ਬਜ਼ੁਰਗ ਨੂੰ ਦਵਾਈ ਲੈ ਕੇ ਦੇ ਰਹੇ ਹੋ, ਕਿਸੇ ਬੱਚੇ ਦੇ ਮਾਨਸਿਕ ਵਿਕਾਸ ਨੂੰ ਲੈ ਕੇ ਚਿੰਤਿਤ ਹੋ, ਅਤੇ ਮੇਰੀ ਸਲਾਹ ਇਹਨੂੰ ਟਰਾਈ ਕਰੋ। ਵੈਸੇ ਖੁਦ ਬਣਾ ਕੇ ਕਰੋ ਅਤੇ ਖੁਦ ਚਾਰਜ ਕਰੋ ਇਹਨੂੰ, ਤਾਂ ਬਹੁਤ ਅੱਛੀ ਗੱਲ ਹੈ। ਪਤਾ ਹੀ ਹੈ ਤਿੰਨ ਦਿਨ ਤੁਸੀਂ ਅਖੰਡ ਪਾਠ ਸਾਹਿਬ ਜਿੱਥੇ ਰੱਖੇ ਜਾਂਦੇ ਉੱਥੇ ਨਾਰੀਅਲ ਰੱਖਣਾ, ਤਿੰਨ ਦਿਨ ਬਾਅਦ ਘਰੇ ਲੈ ਆਉਣਾ, ਫਿਰ ਗੁਰਮੰਤਰ ਦਾ ਜਾਪ ਕਰਨਾ। ਹੋਰ ਬੜੀ ਤਰ੍ਹਾਂ ਦੇ ਮੰਤਰ ਹੈ ਜਿਹੜੇ ਕਿਸੇ ਬਿਮਾਰੀ ਨੂੰ ਲੈ ਕੇ ਜਾਂ ਮਾਨਸਿਕ ਵਿਕਾਸ ਨੂੰ ਲੈ ਕੇ ਅਸੀਂ ਸਪੈਸ਼ਲ ਕਰ ਸਕਦੇ ਹਾਂ, ਕਿਉਂਕਿ ਤਿੰਨ ਦਿਨ ਗੁਰਬਾਣੀ ਪੜ੍ਹੇ ਜਾਣ ਤੋਂ ਬਾਅਦ ਉਸ ਪਾਣੀ ਦਾ ਇੱਕ ਬੜਾ ਇਲਾਹੀ ਕਿਸਮ ਦਾ ਪੈਟਰਨ ਬਣ ਗਿਆ। ਹੁਣ ਜਦੋਂ ਅਸੀਂ ਇਸ 'ਤੇ ਕਿਸੇ ਮੰਤਰ ਦਾ ਪ੍ਰਯੋਗ ਕਰਦੇ ਹਾਂ ਕਿਸੇ ਚੀਜ਼ ਨੂੰ ਲੈ ਕੇ, ਤਾਂ ਉਹ ਬੜੇ ਅੱਛੇ ਰਿਜ਼ਲਟ ਦਿੰਦਾ। ਔਰ ਇਸ ਤਰ੍ਹਾਂ ਦੇ ਕੁਝ ਖਾਸ ਤਰ੍ਹਾਂ ਨਾਲ ਜਿਹੜੇ ਨਾਰੀਅਲ ਹੈ ਉਹ ਹਰਪ੍ਰੀਤ ਕੌਰ ਹਰੀ ਤਿਆਰ ਕਰਵਾਉਂਦੇ ਆ, ਚਾਰਜ ਕਰਵਾਉਂਦੇ ਆ, ਅਤੇ ਉਹਨਾਂ ਦਾ ਨੰਬਰ ਥੱਲੇ WhatsApp 'ਤੇ ਚੱਲ ਰਿਹਾ। ਅਤੇ ਜੇ ਤੁਹਾਨੂੰ ਲੱਗੇ ਵੀ ਤੁਹਾਨੂੰ ਇਹਨੂੰ ਬਣਾਉਣ 'ਚ ਜਾਂ ਚਾਰਜ ਕਰਨ 'ਚ ਕੋਈ ਦਿੱਕਤ ਹੈ ਤਾਂ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ।